ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ? ਠੀਕ ਠਾਕ ਜੀ? ਸਵਾਗਤ ਹੈ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਹੋਪ ਕਰਦਾ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਅੱਜ ਅਸੀਂ ਚੱਲੇ ਆ ਹੇਮਕੁੰਟ ਸਾਹਿਬ ਦੀ ਯਾਤਰਾ ਤੇ। ਤੇ ਮਿਲਦੇ ਆ ਤੁਹਾਨੂੰ ਰਸਤੇ 'ਚ। ਹਾਂਜੀ ਦੋਸਤੋ, ਤੇਲ ਪਵਾ ਕੇ ਤੇ ਪਹੁੰਚ ਗਏ ਆ ਆਪਾਂ ਇੱਥੇ ਚਾਹ ਪੀਣ। ਤੇ ਪੀਣ ਲੱਗੇ ਆ ਗੁੜ ਵਾਲੀ ਚਾਹ ਸਪੈਸ਼ਲ। ਹਾਂਜੀ, ਤੇ ਅੱਜ ਦਾ ਜਿਹੜਾ ਟੂਰ ਆ ਉਹ ਰਹੂਗਾ ਆਪਣਾ ਰਿਸ਼ੀਕੇਸ਼ ਤੱਕ ਦਾ। ਤੇ ਬਾਕੀ ਆਪਾਂ ਰਿਸ਼ੀਕੇਸ਼ ਤੋਂ ਕੱਲ੍ਹ ਤੁਰਾਂਗੇ ਸਵੇਰੇ ਤੇ ਗੋਬਿੰਦ ਘਾਟ, ਉਹ ਆਪਣਾ ਨੈਕਸਟ ਵਲੋਗ ਦੇ ਵਿੱਚ ਆਊਗਾ। ਅੱਜ ਦਾ ਜਿਹੜਾ ਵਲੋਗ ਆ ਮਤਲਬ ਰਿਸ਼ੀਕੇਸ਼ ਤੱਕ ਦਾ ਰਹੂਗਾ। ਅੱਜ ਆਪਾਂ ਰਿਸ਼ੀਕੇਸ਼ ਜਾ ਕੇ ਤੇ ਸਟੇ ਕਰਾਂਗੇ। ਤੇ ਇੱਧਰ ਆ ਦੇਖੋ, ਮਸਤੀ ਕਰਨ ਡੇ ਆ। ਲਓ ਜੀ, ਚਾਹ ਰੈਡੀ ਆ।
ਰੁਕ ਜਾ, ਰੁਕ ਜਾ, ਉਹਦੇ ਬਣਾ ਦੇ।
ਚਾਹ ਪੀ ਕੇ ਤੇ ਕਰਦੇ ਆ ਅੱਗੇ ਦਾ ਸਫ਼ਰ ਸ਼ੁਰੂ। ਲਓ ਵੀ ਮਿੱਤਰੋ, ਇਹ ਢਾਬੇ ਤੇ ਰੁਕੇ ਆ, ਸੈਣੀ ਭਾਈਓਂ ਕੀ ਰਾਮ ਰਾਮ। ਤੇ ਇੱਥੇ ਆਪਾਂ ਪ੍ਰਸ਼ਾਦਾ ਪਾਣੀ ਛਕਾਂਗੇ ਤੇ ਤੁਹਾਨੂੰ ਪ੍ਰਸ਼ਾਦਾ ਪਾਣੀ ਛਕ ਕੇ ਤੇ ਮਿਲਦੇ ਆ। ਓਕੇ ਜੀ। ਤੇ ਹਾਂਜੀ ਦੋਸਤੋ, ਪ੍ਰਸ਼ਾਦਾ ਪਾਣੀ ਛਕ ਲਿਆ ਆ ਵੀਰ ਭਾਈਆਂ ਨੇ। ਪ੍ਰਸ਼ਾਦਾ ਪਾਣੀ ਛਕ ਕੇ ਤੇ ਹੁਣ ਚੱਲੇ ਆ ਗੱਡੀ ਵੱਲ। ਗੱਡੀ ਵੱਲ ਜਾ ਕੇ ਤੇ ਰਹਿ ਗਿਆ ਆਪਣਾ 1.5 ਘੰਟੇ ਦਾ ਰਸਤਾ ਰਹਿ ਗਿਆ ਰਿਸ਼ੀਕੇਸ਼ ਦਾ। ਤੇ ਬਾਕੀ ਤੁਹਾਨੂੰ ਮਿਲਦੇ ਆ ਰਿਸ਼ੀਕੇਸ਼ ਜਾ ਕੇ। ਤੇ ਉਹ ਆਪਣੀ ਖੜੀ ਆ ਰਾਣੀ ਸੁੰਦਰਾ। ਪਹਿਲਾਂ ਆਪਾਂ ਇੱਧਰ ਇਰਾਦਾ ਬਣਾਇਆ ਸੀਗਾ ਤੇ ਪਰ ਇਹਨਾਂ ਦੀ ਸਰਵਿਸ ਨਹੀਂ ਸੀ ਥੋੜੀ ਸਹੀ ਹੈਗੀ, ਤਾਂ ਕਰਕੇ ਫਿਰ ਆਪਾਂ ਇੱਧਰ ਸਾਹਮਣੇ ਵਾਲੇ ਦੇ ਚਲ ਗਏ ਸੀਗੇ। ਵਧੀਆ ਜੀ, ਦਾਲ ਮੱਖਣੀ ਕਰਾਈ ਸੀ ਤੇ ਕੜ੍ਹੀ ਸੀ, ਵਧੀਆ ਆਪਾਂ ਪ੍ਰਸ਼ਾਦਾ ਪਾਣੀ ਛਕਿਆ ਆ। ਬਾਕੀ ਤੁਹਾਨੂੰ ਮਿਲਦੇ ਆ ਜੀ ਰਿਸ਼ੀਕੇਸ਼ ਜਾ ਕੇ। ਓਕੇ ਜੀ।
ਹਾਂਜੀ, ਤੇ ਇਹ ਹੈ ਹਰਿਦੁਆਰ ਦਾ ਮੇਨ ਟੈਂਪਲ। ਕੀ ਨਾਂ ਸੀਗਾ ਟੈਂਪਲ ਦਾ?
ਮਾਇਆਪੁਰੀ।
ਮਾਇਆਪੁਰੀ।
ਮੇਨ ਟੈਂਪਲ ਨਹੀਂ, ਮੇਨ ਟੈਂਪਲ ਇੱਧਰ ਹੈ।
ਅੱਛਾ, ਟੈਂਪਲ ਮੇਨ ਮਤਲਬ ਅੱਗੇ ਆ। ਤੇ ਵੇਖੋ ਕਿੰਨਾ ਸੋਹਣਾ ਲੱਗ ਰਿਹਾ ਰਾਤ ਦਾ ਵਿਊ।
ਅੱਛਾ, ਇੱਥੇ ਲਕਸ਼ਮਣ ਝੂਲਾ ਤੇ ਰਾਮ ਝੂਲਾ।
ਝੂਲਾ ਦੋਵੇਂ ਆ। ਹਰਿਦੁਆਰ ਦੀ
ਇਹ ਮਤਲਬ ਹਰਿਦੁਆਰ ਦੀ ਮੇਨ ਆ।
ਇਹ ਹਰਿਦੁਆਰ ਡੈਮ ਆ, ਆਹ ਵੇਖ ਡੈਮ।
ਅੱਛਾ, ਹਰਿਦੁਆਰ ਦਾ ਡੈਮ ਆ।
ਹਾਂ, ਇਹ ਡੈਮ ਆ।
ਅੱਛਾ।
ਮੇਨ ਇੱਧਰ ਆ ਨਾ ਸਰੂਜ।
ਪਰਲੀ ਸਾਈਡ ਤੇ ਆ ਜਿਹੜਾ ਮਤਲਬ ਮੰਦਿਰ ਹੈਗੇ ਨੇ।
ਓਕੇ।
ਰਾਤ ਦੇ ਵੱਜ ਗਏ ਆ ਜੀ 12:30 ਤੇ ਪਹੁੰਚ ਗਏ ਆ ਜੀ ਰਿਸ਼ੀਕੇਸ਼ ਗੁਰਦੁਆਰਾ ਸਾਹਿਬ। ਹਾਂ, ਦੇਖੋ ਸੰਗਤ, ਉਹ ਆਪਣੀ ਗੱਡੀ ਪਾਰਕਿੰਗ ਲੱਭਣ ਡੇ ਆ। ਆਹ ਦੇਖੋ ਸਾਰੇ। ਗੱਡੀ ਇੱਥੇ ਲਾਉਣੀ ਪੈਣੀ ਲੱਗਦੀ ਮੈਨੂੰ। ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੇਂ ਦਿਨ ਦੇ ਵਿੱਚ। ਸਵੇਰ ਦੇ ਵੱਜ ਚੁੱਕੇ ਆ ਜੀ 4, 3:30 ਵਜੇ ਉੱਠ ਗਏ ਸੀ ਆਪਾਂ, 4 ਵੱਜ ਗਏ ਆ। ਹੁਣ ਫਰੈਸ਼ ਹੁੰਨੇ ਆ ਤੇ ਚੱਲਦੇ ਆ ਆਪਾਂ ਗੋਬਿੰਦ ਘਾਟ ਵੱਲ ਨੂੰ, ਤੇ ਨਾਲੇ ਰਜਿਸਟ੍ਰੇਸ਼ਨ ਕਰਵਾਉਣੀ ਆ ਇੱਥੋਂ। ਤੇ ਮਿਲਦੇ ਆ ਤੁਹਾਨੂੰ ਜਦੋਂ ਰਜਿਸਟ੍ਰੇਸ਼ਨ ਕਰਾਉਣੀ ਆ ਤੇ ਤੁਹਾਨੂੰ ਨਾਲੇ ਦਿਖਾਉਂਦੇ ਆ। ਚਲੋ ਠੀਕ ਹੈ ਜੀ। ਇਹ ਦਰਬਾਰ ਆ ਜੀ। ਲਓ ਜੀ, ਇੱਥੇ ਪਾਸਿੰਗ ਕਰਾਉਣ ਵਾਸਤੇ ਮਤਲਬ ਖੜ੍ਹੇ ਆ, ਰਜਿਸਟ੍ਰੇਸ਼ਨ ਹੋਣੀ ਆ ਹੇਮਕੁੰਟ ਸਾਹਿਬ ਜਾਣ ਵਾਸਤੇ। ਤੇ ਸੰਗਤ ਦੇਖੋ, ਤੇ ਬਾਕੀ ਜੁੜੇ ਰਹੋ ਤੇ ਮਿਲਦੇ ਆ ਤੁਹਾਨੂੰ। ਆਹ ਵਾਲੇ ਪਾਸ ਬਣਦੇ ਆ ਆਪਣਾ ਹੇਮਕੁੰਟ ਸਾਹਿਬ ਜਾਣ ਵਾਸਤੇ। ਰਿਸ਼ੀਕੇਸ਼ ਤੋਂ ਵੀ ਬਣਾ ਸਕਦੇ ਆ ਤੇ ਆਪਾਂ ਬਣਾ ਸਕਦੇ ਆ ਤੇ ਗੋਬਿੰਦ ਘਾਟ ਤੋਂ ਵੀ ਬਣਦੇ ਆ। ਉਹ ਆਪਾਂ ਇੱਥੋਂ ਹੀ ਰਿਸ਼ੀਕੇਸ਼ ਤੋਂ ਬਣਾ ਲਏ ਸੀਗੇ। ਤੇ ਹੁਣ ਆਪਾਂ ਅੱਗੇ ਦਾ ਸਫ਼ਰ ਸ਼ੁਰੂ ਕਰਦੇ ਆ। ਤੇ ਮਾਮਾ ਜੀ ਹੁਣੀ ਚਲੇ ਗਏ ਗੱਡੀ ਦੇ ਵਿੱਚ ਤੇ ਆਪਾਂ ਦੋਵੇਂ ਲਾਸਟ ਵਿੱਚ ਰਹਿ ਗਏ ਸੀਗੇ ਕਰਕੇ, ਤੇ ਆਪਾਂ ਚੱਲੀਏ ਗੱਡੀ 'ਚ ਤੇ ਫਿਰ ਅੱਗੇ ਦਾ ਜਿਹੜਾ ਆਪਣਾ ਸਫ਼ਰ ਆ ਉਹ ਸ਼ੁਰੂ ਕਰਦੇ ਆ। ਆਹ ਗੁਰਦੁਆਰਾ ਸਾਹਿਬ ਹੈ, ਮਤਲਬ ਬਹੁਤ ਵਧੀਆ ਆ।
ਚਲੋ ਠੀਕ ਆ ਦੋਸਤੋ, ਮਿਲਦੇ ਆ ਬਾਕੀ ਰਸਤੇ 'ਚ ਜਾ ਕੇ ਮਿਲਦੇ ਆ, ਕੋਈ ਚੱਕਰ ਨਹੀਂ। ਦੋਸਤੋ ਦੇਖੋ ਜੀ, ਬੱਦਲਾਂ 'ਚ ਆ ਗਏ ਆ। ਆਹ ਦੇਖੋ ਕਿੰਨਾ ਵਧੀਆ, ਸਾਰੇ ਬੱਦਲ ਆ। ਮੌਸਮ ਉੱਦਾਂ ਵੀ ਠੰਡਾ ਹੋ ਗਿਆ। ਆਹ ਦੇਖੋ ਬੱਦਲ ਹੀ ਬੱਦਲ ਸਾਰੇ ਉੱਤੇ। ਉਹ ਆਪਣੀ ਰਾਣੀ ਸੁੰਦਰਾ। ਇੱਧਰ ਠੰਡ ਲੱਗਣ ਵੀ ਲੱਗ ਪਈ ਆ। ਦੇਖੋ ਬਾਕੀ ਵਿਊ ਚੈੱਕ ਕਰੋ ਕਿੰਨਾ ਮਤਲਬ ਵਧੀਆ ਹੈਗਾ, ਔਸਮ ਵਿਊ ਆ। ਆ ਇੱਧਰ ਉੱਤਰਾਖੰਡ ਦੇ ਪਹਾੜ ਕੱਚੇ, ਬਹੁਤ ਵਧੀਆ ਹੈਗਾ।
ਕਹਿੰਦੇ ਅਸੀਂ ਤੁਹਾਡੀ ਵੀਡੀਓ ਵੇਖੀ, ਅਸੀਂ ਕਿਹਾ ਜਦੋਂ ਮਿਲਣਗੇ ਅਸੀਂ ਜ਼ਰੂਰ ਮਿਲਾਂਗੇ ਇਹਨਾਂ ਨੂੰ।
ਹੋਰ ਅੰਕਲ ਜੀ ਠੀਕ ਠਾਕ ਜੀ?
ਹਾਂਜੀ।
ਠੀਕ ਠਾਕ ਹੋ ਜੀ?
ਹਾਂਜੀ, ਠੀਕ।
ਵਧੀਆ।
ਕਿੰਨਵੀਂ ਯਾਤਰਾ? ਅੱਠਵੀਂ?
ਅੱਠਵੀਂ ਯਾਤਰਾ, ਪੰਜੇ ਤਖਤਾਂ ਦੀ ਕਰਦਾ।
ਅੱਠਵੀਂ ਯਾਤਰਾ।
ਪੰਜੇ ਤਖਤਾਂ ਤੇ।
ਪੰਜੇ ਕੀਤੇ।
ਅੱਛਾ ਜੀ।
ਅਸਾਮ ਤੋਂ ਬੜੀ ਸਾਹਿਬ, ਬੰਗਾਲ ਇੱਕ ਕੁੜੀ ਤੇ ਮੁੰਡਾ ਬਣਾਇਆ ਸੀ ਗੁਰਦੁਆਰਾ।
ਹਾਂਜੀ।
ਆਪਾਂ ਬਹੁਤ ਆਪਣੀ ਸੰਗਤ ਨੂੰ ਪਤਾ ਨਹੀਂ।
ਹਾਂਜੀ।
ਉੱਥੇ ਵੀ ਜਾ ਆਇਆ।
ਅੱਛਾ ਜੀ। ਇਹ ਕਿੰਨਾ ਫਿਰ ਸਾਰਾ ਦਿਨ ਤੁਰਦੇ ਹੋ ਕਿ ਕਿੱਦਾਂ?
ਸਾਰਾ ਦਿਨ।
ਸਾਰਾ ਦਿਨ ਤੁਰਦੇ? ਤੇ ਰਾਤ ਨੂੰ?
ਰਾਤ ਨੂੰ ਜਿੱਥੇ ਕੋਈ ਜਿਵੇਂ ਆਹ ਬਰਾਂਡਾ, ਇੱਥੇ ਜਗ੍ਹਾ ਮਿਲ ਗਈ, ਸੌਂ ਗਿਆ।
ਜਿੱਥੇ ਮਰਜ਼ੀ ਸੌਂ।
ਰਾਤ ਕੱਟਣੀ।
ਚਲੋ, ਬਹੁਤ ਵਧੀਆ, ਗੁਰੂ ਸਾਹਿਬ ਜੀ ਨੇ ਤੁਹਾਨੂੰ ਹਿੰਮਤ ਬਖਸ਼ਿਸ਼ ਕੀਤੀ ਹੈ ਨਾ।
ਤੇ ਆਪਣਾ ਕਿਹੜਾ ਉਹਦਾ ਏਰੀਆ ਕਿਹੜਾ?
ਲੁਧਿਆਣਾ।
ਲੁਧਿਆਣਾ ਜ਼ਿਲ੍ਹਾ। ਕਿਹੜਾ ਪਿੰਡ ਹੈ ਕੋਈ ਕਿ?
ਭਮੱਦੀ ਹੈ ਹੁਣ ਤਾਂ, ਵੈਸੇ ਪੈਲਦਾ ਸੀ।
ਅੱਛਾ ਜੀ, ਅੱਛਾ।
ਆਪਣਾ?
ਸਾਡਾ ਅੰਮ੍ਰਿਤਸਰ ਜ਼ਿਲ੍ਹਾ ਹੈ ਉੱਦਾਂ ਤੇ ਅਸੀਂ ਰਹਿੰਦੇ ਜਲੰਧਰ ਆ ਉੱਦਾਂ।
ਅੱਛਾ।
ਹਾਂਜੀ।
ਤੇ ਜਲੰਧਰ ਰਹਿੰਦੇ ਤੇ ਅਸੀਂ ਤੇ ਹੇਮਕੁੰਟ ਸਾਹਿਬ ਦੀ ਪਹਿਲੀ ਵਾਰੀ ਯਾਤਰਾ ਇਹ ਆਏ ਨੇ ਸਾਰੇ।
ਇਹ ਮੈਂ ਪੰਜਵੀਂ ਵਾਰੀ, ਪੰਜਾਂ ਤਖਤਾਂ 'ਚ ਪੰਜਵੀਂ ਵਾਰੀ ਆਇਆ।
ਅੱਛਾ, ਤੇ ਇੱਧਰੋਂ ਫਿਰ ਤੁਸੀਂ ਕਿੱਧਰੋਂ ਨਿਕਲ ਜਾਂਦੇ ਇੱਧਰੋਂ?
ਇੱਧਰੋਂ ਫਿਰ ਮੈਂ ਨਿਕਲੂੰਗਾ ਦੇਵ ਪ੍ਰਯਾਗ ਤੋਂ, ਰੁਦਰਾ ਪ੍ਰਯਾਗ ਤੋਂ ਨਿਕਲੂੰਗਾ, ਨਾਨਕ ਮੱਤਾ।
ਅੱਛਾ, ਨਾਨਕ ਮੱਤੇ ਨਿਕਲ ਜਾਣਾ।
ਨਾਨਕ।
ਹੈਂ? ਹੋਰ ਠੀਕ ਹੈ, ਤੇ ਕੀ ਛਕੋਗੇ? ਜਲ ਪਾਣੀ ਕੀ ਛਕਣਾ? ਖੀਰੇ ਖੂਰੇ ਖਾਣੇ, ਚਾਹ ਪੀਣੀ ਜੇ ਕਿ ਕੀ ਖਾਣਾ ਜੇ ਦੱਸੋ? ਪ੍ਰਸ਼ਾਦਾ ਵੀ ਹੈਗਾ ਜੇ।
ਨਾਸ਼ਤਾ ਕਰਨਾ।
ਨਾਸ਼ਤਾ ਕਰਨਾ?
ਦੋਸਤੋ, ਆ ਰਸਤੇ 'ਚ ਰੁਕੇ ਸੀਗੇ ਤੇ ਆ ਦੋ ਦਰਿਆਵਾਂ ਦਾ, ਇੱਕ ਤੇ ਅਲਕਨੰਦਾ ਆ ਤੇ ਇੱਕ ਆ ਰੁਦਰਾ ਪ੍ਰਯਾਗ। ਅੱਛਾ, ਰੁਦਰਾ ਪ੍ਰਯਾਗ ਆ। ਤੇ ਦੋ ਮਤਲਬ ਦਰਿਆਵਾਂ ਦਾ ਮੇਲ ਹੁੰਦਾ ਆ, ਅੱਗੇ ਜਾ ਕੇ ਇੱਕ ਬਣ ਜਾਂਦਾ ਆ। ਤੇ ਉੱਦਾਂ ਵੀ ਮਤਲਬ ਬਹੁਤ ਵਧੀਆ ਬਣਿਆ ਹੋਇਆ।
ਹਾਂਜੀ ਦੋਸਤੋ, ਪਹੁੰਚ ਗਏ ਹਾਂ ਜੀ ਗੋਬਿੰਦ ਘਾਟ। ਆਹ ਪਾਰਕਿੰਗ ਏਰੀਆ ਜੀ, ਪਾਰਕਿੰਗ ਏਰੀਆ 'ਚ ਗੱਡੀ ਲਾਉਣ ਵਾਸਤੇ ਜਗ੍ਹਾ ਲੱਭਣ ਡਏ ਆ। ਜੇ ਜਗ੍ਹਾ ਲੱਭ ਗਈ ਤੇ। ਗੱਡੀ ਆਈ ਬੜੀ ਹੈ ਇੱਧਰ ਵੀ, ਸਾਰੇ ਪਾਸੇ ਰਸ਼ ਹੀ ਬਹੁਤ ਜ਼ਿਆਦਾ। ਪਾਰਕਿੰਗਾਂ ਸਾਰੀਆਂ ਹੀ ਫੁੱਲ ਆ। ਉਹ ਥੱਲੇ ਗਏ ਸੀਗੇ, ਥੱਲੇ ਵੀ ਸਾਰੀਆਂ ਫੁੱਲ ਆ। ਹੁਣ ਉੱਪਰ ਆਏ ਆ, ਇਹ ਵੀ ਸਾਰੀ ਫੁੱਲ ਆ। ਉਹ ਗੱਡੀ ਜਾਣ ਡਈ ਆਪਣੀ, ਦੇਖਣ ਡੇ ਹੁਣ ਕਿਤੇ ਜੇ ਜਗ੍ਹਾ ਲੱਭ ਗਈ ਤੇ।